ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮ ਸਤਿਕਾਰਯੋਗ ਹਰ ਸੰਗਤ ਜੀ, ਅੱਜ ਸੰਗਰਾਂਦ ਦੇ ਦਿਹਾੜੇ ਤੇ ਜਿੰਨੀਆਂ ਵੀ ਸੰਗਤਾਂ ਆਈਆਂ, ਸੱਚੇ ਪਾਤਸ਼ਾਹ ਜੀ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਹਮੇਸ਼ਾ ਹੀ ਖੁਸ਼ੀਆਂ ਨਾਲ ਝੋਲੀਆਂ ਭਰਦੇ ਰਹਿਣ। ਸੋ ਇੱਕ ਕਵਿਤਾ ਦਾ ਹੁਕਮ ਹੋਇਆ, ਆਪ ਜੀ ਨੇ ਪਿਆਰ ਨਾਲ ਸਰਵਣ ਕਰਨਾ ਜੀ। ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ, ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ। ਤੇਰੇ ਦਰ ਦੇ ਭਿਖਾਰੀ ਦਾਤਾ, ਤੇਰੇ ਮਜ਼ਦੂਰ, ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ, ਚਰਨੀ ਆਇਆ। ਚਾਈਂ ਚਾਈਂ ਮੈਂ ਦਾਤਾ ਤੇਰੇ ਦਰ ਉੱਤੇ ਆਵਾਂ, ਚਾਈਂ ਚਾਈਂ ਮੈਂ ਦਾਤਾ ਤੇਰੇ ਦਰ ਉੱਤੇ ਆਵਾਂ। ਸੇਵਾ ਕਰਨੋਂ ਦਾਤਾ ਜੀ ਕਦੇ ਜੀ ਨਾ ਚੁਰਾਵਾਂ, ਸੇਵਾ ਕਰਨੋਂ ਦਾਤਾ ਜੀ ਕਦੇ ਜੀ ਨਾ ਚੁਰਾਵਾਂ। ਰਹਿ ਨਾ ਜਾਵਾਂ, ਰਹਿ ਨਾ ਜਾਵਾਂ ਦਾਤਾ ਜੀ ਕਦੇ ਹੋ ਕੇ ਮਜਬੂਰ, ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ। ਤੇਰੇ ਦਰ ਦੇ ਭਿਖਾਰੀ ਦਾਤਾ, ਤੇਰੇ ਮਜ਼ਦੂਰ, ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ, ਚਰਨੀ ਆਇਆ। ਹਉਮੈ ਦਿਲ ਵਿੱਚੋਂ ਕੱਢਿਓ, ਕਰਿਓ ਹਿਰਦੇ ਨੂੰ ਸੀਤ। ਹਉਮੈ ਦਿਲ ਵਿੱਚੋਂ ਕੱਢਿਓ, ਕਰਿਓ ਹਿਰਦੇ ਨੂੰ ਸੀਤ। ਐਸੀ ਬਾਣੀ ਮੈਂ ਬੋਲਾਂ ਸਾਰੇ ਹੋ ਜਾਵਣ ਮੀਤ। ਐਸੀ ਬਾਣੀ ਮੈਂ ਬੋਲਾਂ ਸਾਰੇ ਹੋ ਜਾਵਣ ਮੀਤ। ਨੇੜੇ ਰੱਖਿਓ, ਨੇੜੇ ਰੱਖਿਓ ਦਾਤਾ ਜੀ, ਕਦੇ ਕਰਿਓ ਨਾ ਦੂਰ, ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ। ਤੇਰੇ ਦਰ ਦੇ ਭਿਖਾਰੀ ਦਾਤਾ, ਤੇਰੇ ਮਜ਼ਦੂਰ, ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ, ਚਰਨੀ ਆਇਆ। ਤੇਰੇ ਚਰਨਾਂ 'ਚ ਬਹਿ ਕੇ ਦਾਤਾ, ਤੇਰੇ ਗੁਣ ਗਾਵਾਂ, ਤੇਰੇ ਚਰਨਾਂ 'ਚ ਬਹਿ ਕੇ ਦਾਤਾ, ਤੇਰੇ ਗੁਣ ਗਾਵਾਂ। ਐਸੀ ਕਰ ਦਿਓ ਕਿਰਪਾ ਸਿੱਧੇ ਰਸਤੇ ਨੂੰ ਜਾਵਾਂ, ਐਸੀ ਕਰ ਦਿਓ ਕਿਰਪਾ ਸਿੱਧੇ ਰਸਤੇ ਨੂੰ ਜਾਵਾਂ। ਮੈਨੂੰ ਬਖਸ਼ਿਓ, ਮੈਨੂੰ ਬਖਸ਼ਿਓ ਦਾਤਾ ਜੀ, ਕੀਤੇ ਜਿੰਨੇ ਮੈਂ ਕਸੂਰ, ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ। ਤੇਰੇ ਦਰ ਦੇ ਭਿਖਾਰੀ ਦਾਤਾ, ਤੇਰੇ ਮਜ਼ਦੂਰ, ਚਰਨੀ ਆਇਆਂ ਦੀ ਰੱਖ ਲਿਓ ਲਾਜ ਹਜ਼ੂਰ, ਚਰਨੀ ਆਇਆ। ਹਰ ਸੰਗਤ ਜੀ, ਹੋਈਆਂ ਗਲਤੀਆਂ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਅਤੇ ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਸੋ ਜੈਕਾਰਿਆਂ ਦਾ ਸਾਥ ਦੇਣਾ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।